Hello Sat Sri Akal Jai everyone. Today I am showing you the Hindumalkot.
ਕਿਸੇ ਟਾਈਮ ਮੰਨ ਲਓ ਇੱਥੇ ਪੂਰੀ ਜਿਹੜੀ ਰੌਣਕ ਹੋਇਆ ਕਰਦੀ ਸੀਗੀ ਆ ਘਰਾਂ ਦੇ ਵਿੱਚ, ਤੇ ਬਾਕੀ ਵੰਡ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈਗਾ। ਆ ਸਾਰੀਆਂ ਇਮਾਰਤਾਂ ਦੇਖ ਸਕਦੇ ਹੋ ਤੁਸੀਂ। ਬਾਕੀ ਜਿਵੇਂ ਕਹਿੰਦੇ ਟਾਈਮ ਟਾਈਮ ਦੀ ਗੱਲ ਆ, ਤੇ ਮੈਨੂੰ ਐਂ ਹੁੰਦਾ ਵੀ ਜਿਹੜਾ ਪੁਰਾਣਾ ਆਪਣਾ ਪਹਿਲਾਂ ਵਾਲਾ ਆਪਾਂ ਮੈਂ ਕਿਸੇ ਲੋਟ ਉਹ ਤੁਹਾਨੂੰ ਦਿਖਾਵਾਂ, ਤੇ ਬਾਕੀ ਚੀਜ਼ਾਂ ਵੀ ਘੈਂਟ ਲੱਗਦੀਆਂ ਦੇਖਣ ਨੂੰ। ਆਪਾਂ ਦੇਖਦੇ ਹਾਂ ਤਾਂ ਹਾਂ ਚੜ੍ਹ ਕੇ ਵੀ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਚੀਜ਼ ਆ ਗਈ। ਤੇ ਬਾਕੀ ਆ ਹੋਰ ਵੀ ਜਿਹੜੇ ਪੁਰਾਣੇ ਆਗੇ, ਹਜੇ ਵੀ ਮੰਨ ਲਓ ਉਹ ਟਾਈਮ ਵੇਲੇ ਦੇ ਜਿਹੜੇ ਘਰ ਨੇ ਉਹ ਉਵੇਂ ਪਏ ਨੇ ਇੱਥੇ, ਜਿਵੇਂ ਕਿ ਆਪਾਂ ਫਿਲਮਾਂ ਫਿਲਮਾਂ ਦੇ ਵਿੱਚ ਆ ਵੰਡ ਵੇਲੇ ਦੀਆਂ ਜਾਂ ਦੇਖਦੇ ਹੁੰਨੇ ਆਗੇ, ਤੇ ਇਹ ਉਹ ਪੁਰਾਣੇ ਘਰ ਨੇ ਸਾਰੇ। ਬਾਕੀ ਜਿਹੜੀ ਇੱਧਰਲੀ ਸਾਈਡ ਆ, ਇੱਧਰ ਤਾਂ ਹੁਣ ਐਂ ਲਾ ਲਓ ਵੀ ਮੂਹਰੇ ਪਹਾੜੀ ਪਹੂੜੀ ਕਿੱਕਰਾਂ ਜ਼ਿਆਦੇ ਹੋਈਆਂ ਪਈਆਂ ਨੇ। ਉਸ ਪੁਰਾਣੇ ਟਾਈਮ ਦੇ ਜਿਹੜੇ ਹੋਰ ਘਰ ਨੇ, ਇਮਾਰਤਾਂ ਜਿਹੜੀਆਂ ਪਹਿਲਾਂ ਦੀਆਂ ਬਣੀਆਂ ਹੋਈਆਂ ਸੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀ ਆ ਲੱਕੜ ਲੁੱਕੜ ਆ ਉਹ ਪਹਿਲਾਂ ਵਾਲੀ ਆ ਉਵੇਂ, ਤੇ ਪੌੜੀਆਂ ਉਵੇਂ ਚੜ੍ਹਦੀਆਂ ਸੀਗੀਆਂ, ਹਜੇ ਪਈਆਂ ਨੇ। ਲਓ ਜਿਹੜੀ ਆ ਹੁਣ ਸਾਹਮਣੇ ਤੁਸੀਂ ਆ ਦੇਖ ਸਕਦੇ ਹੋ, ਇਹ ਹੈਗਾ ਜਿਹੜਾ ਪੁਰਾਣਾ ਇੱਥੇ ਡਾਕਘਰ ਹੋਇਆ ਕਰਦਾ ਸੀ, ਤੇ ਬਹੁਤ ਪੁਰਾਣਾ ਵੰਡ ਤੋਂ ਪਹਿਲਾਂ ਦਾ ਇਹ। ਤੇ ਬਾਕੀ ਆ ਪਿੱਛੇ ਜਿਹੜੀਆਂ ਇਮਾਰਤਾਂ ਨੇ ਉਹ ਸਾਰੀਆਂ ਤੁਸੀਂ ਦੇਖ ਸਕਦੇ ਹੋ।